ਐਸ ਐਚਓ ਕਰਨ ਸਿੰਘ ਬੋਲ ਰਿਹਾ ਹਾਂ ਹਾਂ ਜੀ ਹਾਂ ਜੀ ਕਰਦੇ ਹਾਂ ਜੀ ਕੀ ਹਾਲ ਚਾਲ ਆ ਹਾਂ ਜੀ ਵਧੀਆ ਮੈਂ ਕਹਿ ਰਿਹਾ ਜੀ ਆਪਣੀ ਵੱਡੀ ਬੇਟੀ ਕਿੱਥੇ ਆ ਜੀ ਹੈਲੋ ਜਿੱਦ ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਆ ਸਰ ਘਰੇ ਹੀ ਆ ਜੀ ਠੀਕ ਹੈ ਗੱਲ ਹੋ ਸਕਦੀ ਹੈ ਬੇਟੀ ਨਾਲ ਆਪਣੇ ਨਾਲ ਨਹੀਂ ਉਹ ਪੜਾਉਣ ਗਈ ਆ ਸਟੱਡੀ ਕਰਾਉਣ ਗਈ ਉਹ ਠੀਕ ਹੈ ਬੇਟੀ ਦਾ ਪੂਰਾ ਨਾਂ ਕੀ ਹੈ ਜੀ ਕੀ ਕਿੱਥੋਂ ਬੋਲਦੇ ਹੋ ਸਰ ਦੱਸ ਦਿਨੇ ਆ ਦੱਸਾਂਗੇ ਤੁਹਾਨੂੰ ਦੱਸਣੇ ਇੱਕ ਹੋਰ ਕੀ ਦੀਆ ਐਐਸਆਈ ਸਾਹਿਬ ਹਾਂਜੀ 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 ਕਿੱਥੇ ਗਈ ਆ ਬੇਟੀ ਪੂਰਾ ਨਾ ਕੀਆ ਬੇਟੀ ਦਾ ਅਮਰੀਕਾ ਹੋਰ ਹਾਂ ਅਮਰੀਕਾ ਹੋਰ ਅਮਰੀਕਾ ਹੋਰ ਠੀਕ ਐ ਹੁਣ ਪਤਾ ਨਾ ਉਹਦੇ ਨਾਲ ਕੀ ਟਰੈਜੇਡੀ ਬਣੀ ਆ ਬੇਟੀ ਤੁਹਾਡੀ ਅਸੀਂ ਅਰੈਸਟ ਕੀਤੀ ਹੋਈ ਐ ਸਰ ਸਾਡੀ ਕਸਟਡੀ ਚ ਹੈ ਗਈ ਆ ਓਕੇ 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 ਕੋਈ ਨਹੀਂ ਆ ਕੇ ਲੈ ਜਾਂਦੇ ਕਿੱਥੇ ਆ ਕਿਹੜੇ ਆਪਣੇ ਥਾਣੇ ਚ ਆ ਖਾਣਾ ਨਹੀਂ ਅਸੀਂ ਦਾਗ ਦਾਗਦੇ ਸੋਣਾ ਅੱਛਾ ਤੇ ਸਾਨੂੰ ਕੀ ਕਰਨਾ ਪਊ ਉਹਨੂੰ ਭਾਇਂ ਜਮਾ ਕਰਨਾ ਪੈਣਾ ਤੁਹਾਨੂੰ ਜੀ ਕਿੰਨਾ ਕਰਾਈਏ ਜੀ 1 ਲੱਖ ਰੁਪਈਆ ਅੱਛਾ ਕਿਹੜੇ ਕਰਦੇ ਜੀ ਭਾਈ ਇਹ ਖਾਤਾ ਦੇ ਦਾਂਗੇ ਜੀ ਜੇ ਕੋਈ ਮੰਗੋਗੇ ਤੇ ਤੁਸੀਂ ਹਾਂ ਭੇਜੋ ਲੈ ਖਾਤਾ ਦੇ ਪਾਵਾਂਗੇ ਕਿੁੱਤੇ ਗੁੜੀਆਂ ਕਿੱਥੇ ਗੱਲ ਕਰਾਓਗੇ ਗੁੜੀਆਂ ਨਾਲ ਮੇਰੀ ਅੱਜ ਟਾਈਮ ਗੱਲ ਕਰਾ ਦੇਾਂਗੇ ਜੀ 15 ਮਿੰਟਾਂ ਤਿੱਖਣ ਮੇਰੇ ਗੱਲ ਕਰਾਓ ਤਾਂ ਫੇਰ ਹੀ ਪੈਸੇ ਪਾਵਾਂਗੇ ਨਾ E <síntos> <coughs> <coughs> <coughs>